ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮਿਸਤਰੀ ਲੱਗੇ ਪਏ, ਇੱਧਰਲੀ ਕੰਧ ਵੀ ਹੋ ਗਈ ਕੰਪਲੀਟ, ਥੋੜੀ ਜਿਹੀ ਰਹਿ ਗਈ ਬਸ। ਬਾਕੀ ਹੁਣ ਉਹ ਪਿੱਛੇ ਵਾਲੀ ਕਰਾਂਗੇ, ਉਸ ਤੋਂ ਬਾਅਦ ਆ ਮੂਹਰੇ ਗੱਬੇ ਵਾਲੀ ਕਰਾਂਗੇ।
ਠੀਕ ਹੈ ਜੀ, ਕੋਈ ਥੋੜੀ ਬਣ ਜੂਗੀ ਬਿਲਡਿੰਗ ਨਵੀਂ ਕੋਈ ਗੱਲ। ਓਕੇ ਓਕੇ।
ਲੱਗੇ ਵੇ ਅੱਜ। ਬਾਕੀ ਰਾਤ ਮੀਂਹ ਸੋਹਣਾ ਹੋ ਗਿਆ।
ਆਜੋ, ਚਾਹ ਪੀ ਹੋ ਗਈ ਆ।
ਹਾਂ, ਬੁਲਾ ਲਾ ਕਬੂਤਰਾਂ ਨੂੰ ਉਰੇ ਨੂੰ ਵੀ, ਚਾਹ ਪੀ ਹੋਗੀ, ਮਾਰ ਲਾ ਹਾਕ ਇਹਨਾਂ ਨੂੰ।
ਦੋਨੋਂ ਗਿਆ ਦੁਕਾਨ ਤੋਂ ਜਿਹੜੇ ਨਾਲ ਹੋਇਆ ਤੂੰ।
ਦੂਏ ਕਬੂਤਰਾਂ ਨੂੰ ਬੁਲਾਉਂਦਾ ਜਿਹੜੇ ਅੰਦਰ ਬੈਠੇ ਆ। ਹੈ ਆ ਜਾਣਾ ਉਹਨਾਂ ਨੇ ਵੀ।
ਹਾਂ,
ਮੈਂ ਕਿਤੇ ਉਹ ਕਬੂਤਰਾਂ ਨੂੰ ਹਾਕਾ ਮਾਰਦਾ।
ਉਹਨੇ ਨਹੀਂ ਨਹੀਂ ਨਹੀਂ, ਉਹ ਘਰਾਂ ਜਾ ਕੇ ਮਾਰਦਾ ਹੁੰਦਾ।
ਹੂੰ। ਆ ਰੋੜੇ ਨਹੀਂ ਸੌਤੇ ਮੁੱਕਣੇ ਹੈਗੇ, ਮੈਂ ਦੇਖ ਲਿਆ।
ਭਾਈ ਇੱਕ ਗੱਲ ਇਹ ਪਤਾ ਨਹੀਂ ਥੱਲੇ ਤੇ ਨਿਕਲੀ ਜਨੇ ਧਰਤੀ ਇਹਦਾ ਕੱਦੇ ਥੱਲੇ ਭਰ ਭਰ ਕੇ ਚੱਲ ਚੱਲ। ਹਜੇ ਇੱਕ ਹੋਰ ਆ ਨਾ, ਆ ਵੀ ਗੱਲ ਭਾਈ, ਹਜੇ ਖੁੱਲੀਆਂ ਪਈਆਂ ਲਿਖੂਗੇ ਨਹੀਂ ਜਿਉਂ।
ਹਾਂ, ਉਹ ਰੋੜਿਆਂ ਨੇ ਵਿਸ਼ੇਸ਼ ਹੁੰਦੀ ਵੀ ਇਹ ਮੁੱਕਦੇ ਨਹੀਂ ਛੇਤੀ, ਇਹ ਇਹ ਮਕਾਇਆ ਨਹੀਂ ਮੁੱਕਦੇ।
ਭਾਈ ਦੋ ਹਜ਼ਾਰ ਇੱਕ ਦੇ ਰੋੜੇ ਅਸੀਂ ਸਾਰੇ ਬਾਉਂਡਰੀਆਂ ਘੁਮਾਤੀਆਂ, ਰੋੜੇ ਨਹੀਂ ਮੁੱਕੇ, ਫਿਰ ਖੁੱਲੀਆਂ ਵੀ ਲਾ ਦੀਆਂ।
ਓਏ
ਰੋੜੇ ਬਹੁਤ ਹੈ।
ਬਾਕੀ ਛੋਟੇ ਨੂੰ ਪੁੱਛਣਾ ਜੇ ਛੋਟੂ ਕੇ ਛੋਟੂ ਕਿਆ ਰਾਜ ਕਿਆ ਇਹ ਰੋੜੇ ਕਾਹਦੇ ਮੁੱਕਦੇ ਨਹੀਂ?
ਹੈਂ ਹੈਂ
ਆਪਣੇ ਇੱਥੇ ਦੀ ਹੋਈ ਸਾਰੀ ਇੱਟ ਨਾ।
ਹਾਂ ਹਾਂ, ਉਰੀ ਤੇ ਕੱਢੀ ਆ ਢਾਕੇ ਆਹ। ਹਲੇ ਤਾਂ ਨਿਊਆਂ ਛੱਡਤੀਆਂ ਸੀ, ਨਿਊਆਂ ਵਿੱਚ ਚੌੜੀ ਇੱਟ ਨਿਕਲਣ ਲੱਗ ਗਈ। ਫੇਰ ਉਹ ਤੇ ਬਾਅਦ ਬੀਮ ਆ ਗਿਆ, ਬੀਮ ਕਤੇ ਬਾਅਦ ਥੱਲੇ ਹੋਊਗੀਆਂ ਤੇ ਦੂਈ ਇੱਟ ਆਪਾਂ ਦੇਖਣੀ ਪੈਣੀ ਸੀ। ਮੈਂ ਛੱਡ ਕਿਹੜਾ ਬੀਮ ਭਾਂਦਾ ਫਿਰੂੰਗਾ ਇੱਥੇ, ਫਿਰ ਰਹਿਣੇ ਦਿੱਤਾ।
ਨਾ ਗੱਲ ਠੀਕ ਆ, ਫਿਰ ਵੀ ਖਾਸੀ ਹੋ ਗਈ ਉੱਪਰ ਉੱਪਰ ਵਾਲੀ ਨੂੰ।
ਨਾ ਨਾ, ਇੱਟ ਤਾਂ ਬਹੁਤ ਹੋ ਗਈ। ਲੱਗ ਆਏ ਨਾ ਵੀ ਵਿੱਚ ਥੋੜੀ ਲੱਗੀ ਨਾ ਆਪਣੀ, ਬਾਹਰੇ ਕੰਧਾਂ ਕਰੀਆਂ ਆਪਾਂ ਨੇ।
ਸਹੀ ਗੱਲ ਆ। ਗਲਾਸ ਫੜੀ ਛੋਟੂ।
ਹੁਣ ਜੇ ਕਿਤੇ ਸਾਰੀਆਂ ਕੰਧਾਂ ਕਰਨੀਆਂ ਪੈਂਦੀਆਂ ਫਿਰ ਤਾਂ ਘਟ ਜਾਣੀ ਸੀ। ਹੂੰ ਹੂੰ
ਆਹ ਟੀਨਾਂ ਕਿੱਥੇ ਪਾਈਆਂ ਵੀ ਤੇ ਬਾਈ?
ਇਹ ਟੀਨਾ ਬਾੜੇ 'ਚ ਤੇਰੇ ਲਾਗ।
ਅੱਛਾ, ਉੱਧਰ ਦੀਆਂ ਇਹ।
ਹੂੰ ਇਹ ਵੀ ਤਿੰਨ ਚਾਰ ਸਾਲ ਦੀਆਂ ਇੱਥੇ ਪਈਆਂ ਵਿਚਾਰੀਆਂ।
ਅੱਛਾ ਅੱਛਾ, ਹਾਂ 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 ਹਾਂ, ਬਹੁਤ ਪੁਰਾਣੇ ਕੱਸੇ ਤੇ
ਇਹ ਨੜਿਨਵੇਂ ਦੀਆਂ ਟੀਨਾਂ ਇਹ।
ਭਾਈ, ਬਹੁਤ ਟਾਈਮ ਕੱਢ ਗਈਆਂ ਦੇ।
ਬਹੁਤ ਟਾਈਮ ਹਲੇ ਵੀ ਗਲੀ ਨਹੀਂ, ਇਹਦਾ ਊਂ ਬੇਗੌਰੀ 'ਚ ਗਲ ਗਈਆਂ ਹੁਣ, ਪਈਆਂ ਨੂੰ ਪਾਣੀ ਪਈ ਜਾਂਦਾ ਨਾ।
ਹੂੰ ਮੈਂ ਕਹਿੰਦਾ ਜੇ ਕਿਤੇ ਪਾਉਣੀ ਵੀ ਪੇਂਟ ਮਾਰ ਦੇ ਪਰ ਸਾਫ।
ਹਾਂ ਹਾਂ, ਪੇਂਟ ਮਾਰ ਕੇ ਹੀ ਪਾਵਾਂਗੇ ਜੇ ਪਾਈਆਂ। ਚੱਲ ਚੱਕ ਛੋਟੂ, ਰੋੜਿਆਂ ਨੂੰ ਕਰਨਾ ਹੈ ਕੰਧ 'ਚ ਨੇੜੇ ਹੁਣ। ਮੈਂ ਬਾਬੇ ਕਿਆ
ਹਾਂ,
ਲੈ ਵੀ ਹਾਂ, ਉਰੇ ਤਾਂ ਆਹ ਰਹਿ ਗਈ, ਉਰੇ ਰਹਿ
ਗਵਲੀ ਕੰਧ 'ਚ ਰੋੜੇ ਰਹਿ ਗਏ ਹੁਣ, ਉਹ ਤੇ ਬਾਅਦ ਫੇਰ ਖੋਲੀ ਆ ਫਿਰ।
ਮੈਂ ਤਾਂ ਕਹੀ ਜਾਂਦਾ ਲਾਈ ਜਾਓ।
ਗਈ ਆਹ ਸਾਰੀ।
ਜੇ ਖੋਲੀ ਤੇ ਵੀ ਬਚ ਕੇ ਫਿਰ ਔਖਾ ਹੋ ਜਾਣਾ।
ਹਾਂ ਬਾਬੇ ਫੇਰ
ਤੇ ਟੋਬੇ 'ਚ ਕੰਧ ਕਰਨੀ ਹੈ।
ਫੇਰ ਫੇਰ ਲੜਾਈ 'ਚ ਚੱਲੂਗੇ ਇੱਕ ਦੂਜੇ ਪਰ।
ਨਹੀਂ ਨਹੀਂ ਨਹੀਂ, ਟੋਬੇ 'ਚ ਕੰਧ ਕਰਨੀ ਹੈ ਫਿਰ
ਟੋਬੇ 'ਚ ਕੰਧ ਕਰਨੀ ਕਹਿੰਦਾ
ਭਾਈ, ਹੁਣ ਨਹੀਂ ਲੜਨਾ ਗਾਹਾਂ ਕਦੇ, ਆਪਾਂ ਤਾਂ ਲੜੇ ਨਹੀਂ ਕਿਸੇ
ਨਾ। ਉਹ ਗੱਲ ਕਰਦਾ ਇਕੱਠੇ ਕਰਕੇ ਰੱਖ ਲੈ, ਫਿਰ ਤਾਂ ਲੜਾਈ ਵਾਸਤੇ ਹੀ ਕੰਮ ਆਉਂਗੇ।
ਇਹਦੇ ਕੰਮ ਆ ਜਾਣੇ ਬਾਬਾ, ਲੜਾਕਾ ਪੂਰਾ।
ਟੋਬੇ ਕੋਈ ਘੱਟ ਆ।
ਲਓ ਜੀ, ਰਾਤ ਮੀਂਹ ਬਹੁਤ ਹੋ ਗਿਆ, ਵਧੀਆ ਗੱਲ। ਸਾਰੇ ਆਹ ਗਿੱਲਾ ਪਿਆ, ਪਾਣੀ ਐਨ ਖੜ ਗਿਆ ਚੰਗੀ ਤਰ੍ਹਾਂ। ਪੂਰਾ ਹੈਵੀ ਮੀਂਹ ਪਿਆ ਐਨ ਪਿਆ, ਸਿਰਫ ਤਕਰੀਬਨ ਅੱਧਾ ਘੰਟਾ ਹੀ ਆ। ਅੱਧੇ ਘੰਟੇ ਵਿੱਚ ਐਨ ਪਾਣੀਓ ਪਾਣੀ ਕਰਤਾ ਮੋਟਰ ਉੱਪਰ ਸਾਰੇ ਪਾਸੇ। ਇੰਨਾ ਕਾ ਵੀ ਕਣਕਾਂ ਭਈਆਂ ਵਾਲੀ ਜਿਹੜੀ ਲੇਬਰ ਵਾਲੀ ਆ ਉਹ ਤਾਂ ਨਹੀਂ ਵੱਢ ਹੁੰਦੀ ਅੱਜ ਯਾਰ, ਕੱਲ ਵੀ ਪਰਸੋਂ ਚੌਥੇ ਤੇ ਵੱਢ ਹੋਊਗੀ ਜਿਹੜੀ ਲੇਬਰ ਕਾ ਵੱਢ ਹੋਣੀ ਆ। ਪਪੂਲਰਾਂ ਦੀ ਤਾਂ ਹੋਰ ਇੱਕ ਅੱਧਾ ਤੇ ਲੰਘ ਜਾਣੀ, ਕਿਉਂਕਿ ਪਪੂਲਰਾਂ 'ਚ ਤਾਂ ਉਹੀ ਨਹੀਂ ਸੁੱਕਦਾ ਹੈਗਾ, ਪੈਣੀ ਗਿੱਲਾ ਰਹਿੰਦਾ ਤੇ ਪੱਤਿਆਂ ਦੀ ਛਾਂ ਹੈ। ਬਾਕੀ ਮਸ਼ੀਨਾਂ ਕੱਲ੍ਹ ਨੂੰ ਚੱਲ ਪੂਗੀਆਂ ਉਮੀਦ ਆ। ਬਾਕੀ ਚਲੋ ਦੇਖਦੇ ਅੱਜ। ਅੱਜ ਦਾ ਮੌਸਮ ਬਹੁਤ ਸਾਫ਼ ਆ ਬਿਲਕੁਲ।
ਸਭ ਤੋਂ ਔਖਾ ਕੰਮ ਪੈੜ ਦਾ, ਸਾਰੇ ਮਿਸਤਰੀ ਉਲਝਾਏ ਪਏ ਆ, ਕਦੇ ਟੀਨਾ ਨੇ ਇੱਧਰ ਕਰ ਉੱਧਰ ਕਰ,
ਚੈਨਲ ਵਾਲਾ
ਪੈੜ ਸਭ ਤੋਂ ਔਖੀ।
ਉਹ ਕੋਸਾ ਚੈਨਲ ਪਿਆ ਚੱਕ ਕੇ ਲਿਆ ਹੈ ਆ ਬੜਾ ਇਹ ਕੰਧ ਆਰ ਪਾਰ ਜਾਣਾ ਹੈ।
ਆ ਤੇਰੇ ਕੋਲ ਪਿਆ, ਆ ਕੋਲ ਪਿਆ ਤੇਰੇ।
ਆਹ ਖੱਟੇ ਚੋਂ ਕੱਢ ਦੇ ਉੱਪਰ ਇਸ ਨੂੰ।
ਵਾਹਿਗੁਰੂ। ਘੰਟਾ ਖੰਡ ਪੈੜ ਨਾਰਮਲੀ ਇੱਧਰ ਉੱਧਰ ਖਰਾਬ ਕਰ ਦਿੰਦੀ ਆ ਕਰਨੇ ਨੂੰ। ਉੱਪਰੇ ਰੱਖ ਲਾ, ਨਹੀਂ ਦੇਖ ਕੇ ਇੱਥੇ ਇਹ ਲੱਕ
ਉਹ ਪਿੱਛੇ ਦੇਖੀ ਜੋੜਾ ਪੌੜੀ ਲਿਆ ਪੌੜੀ ਇੱਧਰ ਜੋੜ ਆ ਉੱਪਰ ਬਹੁਤ ਇੱਧਰ ਉਹ ਉਹਦੇ ਖੱਡੇ ਉੱਪਰ ਚੜ ਜਾਣਾ।
ਇੱਧਰ ਹੀ ਸਾਈਡ ਨੂੰ ਕਰ ਲਾ। ਹਾਂ ਚੱਲ,
ਲੈ ਪੌੜੀ ਲਾ ਕੰਧ ਨਾਲ ਉਹ ਥੱਲੇ ਖੁੱਡਾ ਉਹਦੇ ਬਿਠਾ ਦੋ।
ਇਹ ਸਭ ਤੋਂ ਜ਼ਿਆਦਾ ਲੈ ਜਾਂਦੀ ਜੀ ਪੈੜ। ਇੱਧਰਲੀ ਕੰਧ ਨਿਬੜ ਗਈ, ਉਹ ਪਿਛਲੀ ਲੱਗੇ ਕਰਨ ਹੁਣ।
ਉੱਥੇ ਪਾ ਵੀ ਜਿੱਥੇ ਜ਼ਿਆਦਾ ਉੱਪਰ ਇਹ ਉੱਥੇ ਉੱਪਰ ਇੱਥੇ ਆ ਜਾਣੀ ਆ।
ਉਹ ਤੋਂ ਬਾਅਦ ਆ ਰਹੇਗੀ ਇੱਕ, ਫਿਰ ਦੇਖਦੇ ਆ ਟੀਨਾਂ ਦੀ ਕਿਆ ਰੇਟ ਮਿਲਦੀਆਂ।
ਇੰਨੀ ਉੱਚੀ ਆ ਵੀ ਤੇ ਲਾਉਣੀ ਆਹ ਖੱਡੇ ਦੇ ਵਾਲਾ ਦੇਖ ਹੈ ਕੰਧ ਪਾ ਕੇ ਲੱਗੀ ਆ।
ਦੋ ਜਗ੍ਹਾ ਪਤਾ ਕਰੀਆਂ, ਇੱਕ ਜਗ੍ਹਾ ਅੱਠ ਫੁੱਟੀਆਂ ਦੇ ਰਹੇ ਆ ਛੇ ਸੌ ਪੈਂਤੀ ਦੀ, ਇੱਕ ਬੰਦਾ ਕਹਿ ਰਿਹਾ ਪੰਜ ਸੌ ਬਾਰਾਂ ਦੀ ਅੱਠ ਫੁੱਟੀ।
ਲੈ ਪਹਿਲਾਂ ਉੱਥੇ ਮਾਰ ਕੇ
ਜਿਹੜੀ ਅੱਠ ਪੰਜ ਸੌ ਬਾਰਾਂ ਦੀ ਕਹਿ ਰਹੇ ਆ ਉਹ ਹੈਗੀ ਆ ਐਵਰੈਸਟ ਦੀ, ਜਿਹੜੀ ਛੇ ਸੌ ਪੈਂਤੀ ਦੀ ਉਹ ਚਾਰ ਮੀਨਾਰ ਦੀ ਆ।
ਬਾਬੇ ਬਾਹਰ ਉਹਦੇ ਕੋਲ ਤੇ ਉਹ
ਬਾਕੀ ਦੇਖਦੇ ਆ ਹੁਣ ਕਿਹੜੀ ਲੋਟ ਰਹਿੰਦੀ ਆ, ਪਤਾ ਕਰਦਾ ਇੱਕ ਦੋ ਦੁਕਾਨਾਂ ਪਰ ਹੋਰ। ਟੀਨ ਵੀ ਵੈਸੇ ਤਾਂ ਆਪਾਂ ਨੂੰ ਚਾਹੀਦੀ ਤੀ ਆ ਅੱਸੀ ਨੱਬੇ ਟੀਨਾਂ, ਪਰ ਹੁਣ ਉਹਦੇ ਕਰਕੇ ਬਈ ਕੁਛ ਪੁਰਾਣੀਆਂ ਪਈਆਂ ਟੀਨਾਂ ਘੱਟ ਜਾਣੀਆਂ, ਸੱਠ ਕੁ ਟੀਨਾਂ ਆਉਂਗੀਆਂ ਮੈਨੂੰ ਲੱਗਦੀ। ਚਲੋ ਦੇਖਦੇ ਆ ਜੀ, ਬਾਕੀ ਪਤਾ ਕਰਦੇ ਆ ਰੇਟ ਦਾ।
ਓਏ ਯਾਰ ਤੁਸੀਂ ਐਂ ਕਰੋ, ਐ ਚੱਕੋ ਪੌੜੀ ਪੂਰੀ ਕੁਛ ਨਾ ਕਰੋ ਇੱਧਰ।
ਮਿਸਤਰੀਆਂ ਦੇ ਵੀ ਇਲਾਜ ਕਰੀਏ ਜਾਵੇ, ਕਬੂਤਰ ਲੱਭੀ ਜਾਂਦੇ ਆ। ਲੱਭਿਆ ਆ
ਆ ਲੱਭ ਗਿਆ ਬਾਈ। ਉਹ ਬਾਈ ਜਾਨ ਨਿਕਲੀ ਪਈ ਸੀ ਯਾਰ।
ਪੰਜ ਸੌ ਰੁਪਏ ਦਾ ਦਿੱਤਾ ਨਹੀਂ ਤਾਂ ਇਹਨੂੰ ਜਿਹਨੇ ਲੱਭਿਆ।
ਲੈ ਲੱਭਿਆ ਮੈਂ ਆ, ਦੇਖ ਲਿਆ ਨਾ ਜਰਾ ਕਿਆ
ਪੰਜ ਸੌ ਰੁਪਏ ਮਰ ਗਏ। ਲੈ ਲਗਾ, ਜੇ ਮੈਂ ਨਾ ਦੱਸਦਾ, ਪੰਜ ਸੌ ਦੀ ਗੱਲ ਨਾ ਕਰਦਾ ਤਾਂ ਐਂ ਕਿਤੇ ਦੇਖਣੀ ਸੀ।
ਆ ਹਾਂ,
ਇਹਦਾ ਹਾਂ ਮੰਨੀ ਬੈਠਾ ਤਾ।
ਇਹਦਾ ਹਾਰਮਨੀ ਬੈਠਾ ਤਾਂ ਕਹਿੰਦਾ ਕਿਤੇ ਬਲੈਰੀ ਖਾ ਕੇ ਆਉਂਦੀ ਆ ਉਹ।
ਮੇਰੇ ਵੀ ਇੱਕੋ ਵਾਰ ਨਿਗਾਹ 'ਚ ਪਈ ਮਾੜੀ ਜੀ, ਮੁੜ ਕੇ ਮੈਨੂੰ ਵੀ ਨਹੀਂ ਦਿਖੀ।
ਹਾਂ ਲੈ ਕੰਮ ਕਰਦੇ ਕਰਦੇ ਉੱਪਰ ਨੂੰ ਦੇਖੀ ਜਾਇਆ ਕਰੋ ਤੁਸੀਂ। ਆਹ ਕਬੂਤਰਬਾਜ਼ ਵੀ ਨਹੀਂ ਚਾਹੀਦੇ ਮਿਸਤਰੀ ਹੈ, ਦੇਖ ਲੈ। ਓ ਬਾਬੇ ਹਾਂ
ਉਹ ਤਾਂ ਹੋਰ ਆ ਤਾਂ
ਉਹੀ ਆ ਉਹੀ ਆ ਉਹੀ ਆ ਮੈਂ ਪਛਾਣ ਲਈ ਉਹੀ ਆ।
ਉਹ ਨਹੀਂ ਹੈਗੀ। ਉਹ ਇਹਦੇ ਦੋਹੇ ਟੂਸੇ ਆ,
ਓਏ ਫੋਨ ਹੀ ਚੱਕਦੇ
ਉਹ ਦੋਹੇ ਟੂਸੇ ਆ ਇਹਦੇ, ਦੋਹੇ ਟੂਸੇ ਆ ਇਹਦੇ।
ਹੈ ਨਾ ਇੱਕੋ ਆ ਇੱਕ ਆ ਇੱਕ ਆ
ਦੇਖ ਤਾਂ, ਦੇਖ ਧਿਆਨ ਨਾਲ।
ਉਹ ਮਿਸਤਰੀ ਦੀ ਮਜ਼ਾ ਜਾਨ ਚ ਜਾਨ ਆਈ ਆ,
ਆਹ ਦੇਖ ਆ ਨਾਲ ਕੀ ਦਾ ਖਿੱਚ ਖਿੱਚ ਲਈ ਫਿਰਦਾ ਇਹ ਗੋਨੀ ਇਹਦੇ ਨਾਲ ਆ ਗਿਆ ਕਿਸੇ ਦਾ
ਸਾਨੂੰ ਨੀ ਕੁਝ ਵੀ ਪਤਾ ਲੱਗਦਾ ਇੱਥੇ।
ਹਾਂ, ਆ ਗਿਆ ਕੋਈ।
ਇਹ ਲਿਆਂਦਾ ਨਾਲ ਉਹਨੂੰ ਮੈਂ ਆਹੀ ਕਹਿਣਾ।
ਲੋ ਜੀ ਮਿਸਤਰੀ ਕੰਮ ਨਿਬੇੜ ਗਿਆ, ਗਾਡਰ ਕਰ ਗਿਆ ਬਿਲਡ ਸੱਤ ਸੱਤ ਗਾਡਰ ਪੈਣੇ ਆ ਜਿਹੜੇ ਉਹ ਬਿਲਡ ਕਰ ਗਿਆ।
ਆਪਣਾ ਜਿਹੜਾ ਇੱਥੇ ਤੇ ਲੈ ਕੇ ਬਾਇਆ ਜੀ ਉਰੇ ਤੱਕ ਆ, ਇਹ ਇਹ ਚੁਤਾਲੀ ਫੁੱਟ ਆ। ਇਹਦੇ 'ਚ ਆਪਾਂ ਨੇ ਸਿੱਧਾ ਹੀ ਗਾਡਰ ਪਾਉਣਾ ਬਈ ਕੋਈ ਗੱਭੇ ਸਪੋਰਟ ਦੇਣ ਦੀ ਲੋੜ ਹੈ ਕਿ ਨਹੀਂ, ਜ਼ਰੂਰ ਦੱਸਿਓ ਵੀ ਜੇ ਗੱਭੇ ਸਪੋਰਟ ਪਾਈਏ ਕਿ ਨਾ ਪਾਈਏ। ਜਿਹੜਾ ਤਾਂ ਇੱਧਰ ਬਾਇਆ ਉਰੇ ਆ, ਆਹ ਇਹ ਤਾਂ ਤੀਹ ਫੁੱਟ ਹੋ ਗਿਆ ਆ ਕੰਧ ਕਰਕੇ, ਕਿਉਂਕਿ ਇਹ ਕੰਧ ਆ ਗਈ ਨਾ ਉਰੇ, ਇਹ ਤੀਹ ਫੁੱਟ ਹੋ ਗਿਆ। ਪਰਾਂ ਹੋ ਗਿਆ ਪੰਤਾਲੀ ਫੁੱਟ। ਵੀ ਪੰਤਾਲੀ ਫੁੱਟ ਵਿੱਚ ਗੱਭੇ ਸਪੋਰਟ ਦਈਏ ਕਿ ਨਾ ਦਈਏ। ਤਿੰਨ ਗਾਡਰ ਪੈਣੇ ਆਪਣੇ ਪੰਤਾਲੀ ਪੰਤਾਲੀ ਫੁੱਟ ਦੇ, ਬਾਕੀ ਆਪਣੇ ਚਾਰ ਗਾਡਰ ਪੈਣੇ ਆ ਤੀਹ ਤੀਹ ਫੁੱਟ ਦੇ। ਮੇਰੀ ਤਾਂ ਸਲਾਹ ਵੀ ਸਿੱਧਾ ਹੀ ਪਾ ਦਈਏ, ਜੇ ਲੋੜ ਪਈ ਤਾਂ ਇਹ ਕੰਧ ਤੇ ਲੈ ਕੇ ਉਹ ਬਾਥਰੂਮ ਪਰ ਇੱਕ ਗਾਡਰ ਤਿਰਛਾ ਪਾ ਦਾਂਗੇ, ਨਹੀਂ ਫਿਰ ਪੰਤਾਲੀ ਫੁੱਟ ਦੇ ਨੂੰ ਕੈਂਚੀ ਤਾਂ ਆਪਾਂ ਨੇ ਲਾਉਣੀ ਓ ਆ। ਫਿਰ ਕੈਂਚੀ ਗੱਲ ਐ ਹੋ ਜਾਂਦਾ ਬਈ ਵਧੀਆ ਸਪੋਰਟ ਰਹਿੰਦੀ, ਦਬਦਾ ਨਹੀਂ ਹੈਗਾ। ਇਹ ਸਲਾਹ ਤੀ ਵੀ ਕੈਂਚੀ ਪਾ ਦਾਂਗੇ ਤਿੰਨਾਂ ਨੂੰ, ਕੈਂਚੀ ਤਾਂ ਸਾਰਿਆਂ ਨੂੰ ਹੀ ਪਾਉਣੀ ਆ, ਚਲੋ ਇਹ ਤਿੰਨਾਂ ਨੂੰ ਵੀ ਪਾ ਦਾਂਗੇ। ਬਾਕੀ ਇੱਥੇ ਦੇ ਇੱਕ ਮੈਂ ਕਿਹਾ ਵੀ ਐਂ ਸਪੋਰਟ ਪਾ ਦਾਂਗੇ ਜੇ ਲੋੜ ਪੈਗੀ। ਬਾਕੀ ਚਲੋ ਦੇਖਦੇ ਆ, ਬਾਕੀ ਤੁਸੀਂ ਦੱਸਿਓ ਕਿਸਮ ਵੀਰਾਂ ਨੇ ਵੀ ਕਿੱਕਣਾ ਸ਼ੈੱਡ ਪਾਏ ਵੇ ਆ। ਉਧਰ ਹੀ ਅਸੀਂ ਗੱਭੇ ਸਪੋਰਟ ਕਰੀ ਵੀ ਤੀ, ਉਹ ਦੇਖੋ ਗੱਭੇ ਖੰਭਾ ਖੜਾ ਆਪਣਾ ਗਾਡਰ, ਉਹ ਗਾਡਰ ਹੁਣ ਅਸੀਂ ਕੱਢਣਾ ਏ, ਉਹ ਅਸੀਂ ਰੱਖਣਾ ਨਹੀਂ ਹੁਣ, ਉਹ ਅਸੀਂ ਕੱਢ ਦੇਣਾ ਬਈ ਜਿਹੜਾ ਲੋਟ ਆ ਜਾਵੇ। ਬਾਕੀ ਦੇਖਦੇ ਆ, ਚਲੋ ਦੱਸਿਓ ਤੁਸੀਂ ਵੀਰ ਵੀ ਸਪੋਰਟ ਪਾਈਏ ਕਿ ਨਾ ਪਾਈਏ। ਐ ਪੰਤਾਲੀ ਫੁੱਟ ਆਪਣਾ ਇਹ, ਵੀ ਪੰਤਾਲੀ ਫੁੱਟ 'ਚ ਲੋੜ ਆ ਕਿ ਨਹੀਂ। ਬਾਕੀ ਇਹ ਡਾਂਰਾਮ ਭਰੇ ਆ, ਟੈਂਕੀ ਰੱਖਣੀ ਹੁੰਦੀ, ਸਪਰੇਅ ਕਰਨੀ ਆ ਗੰਨੇ ਪਰ, ਕਰਨੀ ਤਾਂ ਸ਼ਾਮ ਨੂੰ ਤੀ, ਹੁਣ ਤੇ ਟਾਈਮ ਨਹੀਂ ਲੱਗਣਾ, ਮੈਂ ਚਾ ਸਵੇਰੇ ਸਾਜਰੀ ਕਰੂੰਗਾ। ਬਾਕੀ ਜਾ ਕੇ ਗੰਨੇ 'ਚ ਗੇੜਾ ਮਾਰ ਕੇ ਆਉਂਦਾ, ਸੁੰਡੀ ਜੀ ਥੋੜੀ ਥੋੜੀ ਜੀ ਸੁੰਡੀ ਸਪਰੇਅ ਵੈਸੇ ਚਾਹੀਦੀ ਤੇ ਸ਼ਾਮ ਟਾਈਮ ਆ, ਪਰ ਹੁਣ ਜਦ ਟਾਈਮ ਨਹੀਂ ਹੈਗਾ ਫਿਰ ਇਹਦੇ ਕਰਕੇ ਸਵੇਰੇ ਹੀ ਕਰਨੀ ਪੈਣੀ ਆ ਸਾਜਰੇ ਉੱਠ ਕੇ। ਚਲੋ ਜਾ ਕੇ ਗੰਨੇ 'ਚ ਦੇਖ ਕੇ ਆਉਂਦਾ, ਨਾਲੇ ਦਿਖਾਉਂਦਾ ਹੀ ਤੁਹਾਨੂੰ ਵੀ ਕਿੰਨੀ ਕੁ ਸਪਰੇਅ ਕਰੀਏ, ਕਿੰਨੀ ਕੁ ਸੁੰਡੀ ਆ। ਆ ਬਈ ਇੱਧਰ ਪੁੱਜੇ ਆ ਜੀ ਹੁਣ ਕਰਮਜੀਤ ਕੋਲ। ਉਹ ਡਾਕਟਰ ਸਾਹਿਬ ਕੱਢਤੀ ਸਰੋਂ ਜਿਹੜੀ ਬੀਜੀ ਸੀ?
ਐ ਬਜਾਈ ਜੀ ਨੂੰ ਕਢਾਉਣ ਦੀ ਫਿਰ ਬਾਈ।
ਉਹ ਇਹ ਤਾਂ ਬਜਾਈ ਹੋਰ ਬੰਦੇ ਨੇ ਵੀ ਤੀ,
ਹਾਂ,
ਸਤਿ ਸ਼੍ਰੀ ਅਕਾਲ ਬਾਈ।
ਬੰਦੇ ਨੇ ਪੱਟਣ ਵਾਸਤੇ ਬਜਾਈ ਤੀ ਵਿੱਚ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ,
ਹਾਂ
ਪੱਟੀ ਐ ਨਹੀਂ ਬੰਦੇ ਨੇ।
ਅੱਛਾ,
ਹਾਂ,
ਉਹ ਜੇ ਤਾਂ ਉਹ ਪੱਟ ਲੈਂਦਾ ਫੇਰ ਤਾਂ ਸਿੱਧੀ ਹੋ ਜਾਣੀ ਸੀਗਾ। ਕਰਮਜੀਤ ਕਿੰਨਾ ਬੀਜ ਪਾਇਆ ਤਾਂ ਆਪਾਂ ਨੇ?
ਚੱਲ ਬਥੇਰੀ ਇਹ ਅੱਧਾ ਕਿਲੋ।
ਇੱਕ ਵਿੱਘੇ ਚ ਅੱਧਾ ਕਿਲੋ ਪਾਇਆ ਹਯੋਲਾ ਦਾ,
ਵਾਹ ਜੀ ਵਾਹ, ਰਿਕਾਰਡ ਤੋੜਤਾ।
ਰਿਕਾਰਡ ਤੋੜ ਕੰਮ।
ਹਯੋਲਾ ਦਾ ਹਾਈਬ੍ਰਿਡ ਬੀਜ ਤਾਂ
ਦਸ ਕਿਲੋ ਨਾ, ਕਿੱਲੇ ਦੀ ਪੰਜ ਕਿਲੋ ਹੋ ਗਈ।
ਦੇਖ ਲਾ
ਫਿਰ ਇਹਨੇ ਕਿਹਾ ਵੀ ਲੈ ਕੇ ਆਏ ਜੇ ਕਹਿੰਦਾ ਦੋ ਕੁਆਂਟਲ, ਕਹਿੰਦਾ ਮੇਰੀ ਉਹ ਤੇ ਉੱਪਰਲੀ ਸਰਬਜੀਤ ਦੀ ਆ।
ਪਰ ਜਦੋਂ ਮਾਲਕ ਦੇਣ ਪਰ ਆ ਜਵੇ।
ਜੇ ਘਟ ਗਈ ਨਾ ਮੇਰੀ ਪੂਰੀ ਕਰਨੀ ਆ।
ਇੱਕ ਹੋਰ ਵੀ ਸ਼ਰਤ ਆ ਗਈ।
ਇਹ ਪੂਰੀ ਕਰੂਗਾ।
ਹਾਂ,
ਕੌਣ ਪੂਰੀ ਕਰੂਗਾ?
ਆ ਸਾਰੀ
ਘਟ ਜਾਣੀ ਯਾਰ।
ਚੱਲ ਘਰ ਤੇ ਬੰਦੇ ਚੱਲਦੇ ਰਹਿੰਦੇ।
ਕਿਲੋ ਬੀਜ ਪਾਇਆ ਵਾ ਯਾਰ।
ਪਾਲਾ ਵੀ ਉਹ ਬੀਜ ਨੇ ਥੋੜੋ ਝਾੜ ਦੇਣਾ, ਇਹ ਤਾਂ ਘਟਣੀ ਓ ਆ।
ਹੁਣ ਤਾਂ ਛਾਤਾ ਜਾਂ ਰੇਲ ਜਾਂ ਫੇਰ ਭਾਈ।
ਨਹੀਂ ਦੋ ਕੁਆਂਟਲ ਦੇ ਤਾਂ ਘਟ ਜਾਣੀ, ਵਿੱਘਾ ਤਾਂ ਸੌ ਮਸਾਂ ਹੈ।
ਹਾਂ ਹਾਂ, ਇਹਦਾ ਕੁਝ ਹੋਵੇ ਨਹੀਂ। ਇਹ ਕਹਿੰਦਾ ਕਹਿੰਦਾ ਸਰੋਂ ਚਾਹੀਦੀ ਆ, ਮੈਂ ਕਹਿੰਦਾ ਮੈਂ ਆਪਣੇ ਜੋਗੀ ਦੋ ਕੁਆਂਟਲ ਰੱਖਣੀ, ਬਾਕੀ ਤੈਨੂੰ ਦੇ ਦੂੰਗਾ।
ਲੈ ਇਹ ਤਾਂ ਗੱਡੇ ਦਾ ਕੱਟਾ ਬੰਨਤਾ ਇਹਨੇ ਯਾਰ। ਜੇ ਕੁਆਂਟਲ ਕ ਕਹਿ ਦਿੰਦਾ ਫਿਰ ਤਾਂ ਮੰਨ ਵੀ ਲੈਂਦੇ।
ਹਾਂ,
ਮੈਨੂੰ ਕੱਟੇ ਨਾਲ ਗੱਡਾ ਬੰਨਿਆ ਵਾ ਲੱਗਦਾ, ਕੱਟੇ ਨਾਲ ਗੱਡਾ ਬੰਨਦਾ।
ਉਹ ਮੇਰੀ ਗੱਲ ਸੁਣ, ਇਹਦੇ ਕੋਲ ਤਾਂ ਵਿਚਾਰੇ ਕੋਲ ਕੁਆਂਟਲ ਹੋਣੀ ਆ, ਫੇਰ ਵੀ ਨੇ ਹਾਂ ਦਾ ਨਾਰਾ ਮਾਰਿਆ ਵੀ ਲੈ ਲਈ।
ਹਾਂ ਹਾਂ ਇੱਧਰ
ਇੱਧਰ ਸਾਲਾ ਦਸ ਕੁਆਂਟਲ ਤੇ ਉੱਪਰ ਤਾਂ ਵੀ ਨਹੀਂ ਕਹਿੰਦਾ ਲੈ ਲੈ।
ਮੇਰੀ ਗੱਲ ਸੁਣ ਲੈ
ਉਹ ਮੈਂ ਉਹਨੂੰ ਕਾਲੀ ਜੇਲ੍ਹ ਕਰਤੀ, ਹੁਣ ਤੈਨੂੰ ਕਿਸੇ ਨੇ ਛਡਾ ਲਵਾ, ਜਵਾਨ ਤੇ ਨਹੀਂ ਹੋਣੀ
ਲੈ
ਓਏ, ਉਹ ਬਾਹਰ ਵਾਲਾ ਬੀਜ ਆ, ਜੇ ਤੈਨੂੰ ਦੇਤਾ ਤੂੰ ਤਾਂ ਗਾਹਾਂ ਵੇਚ ਦੂੰਗਾ।
ਉਹਦੀ।
ਇਹ ਵੀ ਹੈ।
ਉਹ ਬਾਹਰ ਵਾਲਾ ਬੀਜ ਆ, ਹਾਂ
Thank you.
ਉਹ ਕਾਲੀ ਜੇਲ੍ਹ ਹੋ ਗਈ ਉਹਨੂੰ, ਉਹ ਗਾਹਾਂ ਮਿਲੂਗੀ ਜਾ ਕੇ।
ਠੀਕ ਆ।
ਇਹਨੇ ਦੇਣੇ ਨਹੀਂ ਹੈਗੀ ਉਹ,
ਹਾਂ
ਉਹ ਦੀਵਾਲੀ ਨੂੰ ਬਾਹਰ ਜਾ ਕਚੌਰੀਆਂ ਅਗਲੇ ਸਾਲ ਪੁੱਛੂਗੇ।
ਹਾਂ, ਜਾ ਵਾਹ ਜੀ ਵਾਹ, ਹਲੇ
ਜਾਂ ਮਹਿੰਗਾ ਰੇਟ ਹੋਊਗਾ, ਹਲੇ ਰੇਟ ਸਸਤਾ ਏ।
ਸਹੀ ਗੱਲ।
ਆ ਚੱਕਰ ਆ
ਮੈਂ ਧੋਲ ਚ ਪਾਉਣੀ ਆ।
ਯਾਰ, ਗੰਨੇ ਨੂੰ ਕਾਲੀ ਕੀੜੀ ਖਾ ਗਈ ਆ ਸਾਲੀ।
ਤੇ ਚਾਚੇ ਨੂੰ ਸਪਰੇਅ ਕਰਾਤੀ।
ਮੈਂ ਵੀ ਸਵੇਰੇ ਅੱਜ ਕਰਨੀ ਸੀ, ਸ਼ਾਮ ਨੂੰ ਟਾਈਮ ਨਹੀਂ ਲੱਗਦਾ, ਹੁਣ ਸਵੇਰੇ ਹੀ ਕਰੂੰਗਾ, ਸਵੇਰੇ ਹੀ ਕਰ ਹੋਣਾ।
ਮੈਂ ਸ਼ਾਮ ਨੂੰ ਖਾਣੀ ਸੀ, ਸਵੇਰੇ ਦੱਬੂਗਾ, ਸਵੇਰੇ ਦੱਬੂਗਾ।
ਸਵੇਰੇ ਐਵੇਂ ਪੰਜ ਵਜੇ ਉੱਠ ਕੇ ਲਾ ਜਾ, ਅੱਠ ਵਜੇ ਤੱਕ ਮਿਸਤਰੀਆਂ ਨੇ ਆਉਣਾ, ਇਹਨੇ ਨਿਬੜ ਜਾਣਾ।
ਸਵੇਰੇ ਮੱਕੀ 'ਚ ਵੀ ਕਰ ਦੇਣੀ ਮੈਂ, ਗੰਨੇ 'ਚ ਵੀ ਲਿਆਂਦੀ ਵੀ ਦਵਾਈ ਰਾਤ ਲਿਆ।
ਵੈਸੇ ਚਾਹੀਦੀ ਤਾਂ ਸ਼ਾਮ ਨੂੰ ਆ, ਪਰ ਕਰੀਏ ਕਿਆ ਹੁਣ।
ਟਾਈਮ ਲੱਗਦਾ ਇਸ ਟਾਈਮ ਦਿਨੇ ਨਹੀਂ ਖੜਦਾ
ਆਇਆ ਤਾਂ ਜਿਹੜਾ ਕੱਲ ਵਾਲਾ ਮੀਂਹ ਹੈ ਵੀ ਲਾਭਦਾਇਕ ਹੈ ਗੰਨਾ ਖਾਤਰ,
ਹਾਂ ਨਹੀਂ, ਗੰਨੇ ਖਾਤਰ ਕਿਆ, ਬਾਕੀ ਚੀਜ਼ਾਂ ਵਾਸਤੇ ਵੀ ਲਾਭਦਾਇਕ ਆ, ਜਿਹੜੀ ਇੱਥੇ ਗੋਭ ਚ ਪਾਣੀ ਪੈਂਦਾ,
ਮਾੜਾ ਮੋਟਾ।
ਲਾਭਦਾਇਕ।
ਹਵਾ ਹੀ ਜ਼ਿਆਦਾ ਖਰਾਬ ਕਰਦੀ ਆ।
ਹਾਂ,
ਚੱਲ ਦੇਖਦਾ ਮੈਂ ਵੀ ਗੰਨੇ ਕਿ ਨਹੀਂ ਚੱਲਿਆ, ਮੈਂ ਜਾ ਕੇ ਗੇੜਾ ਮਾਰਦਾ, ਦੇਖਦਾ ਕਿੰਨੀ ਕਾ ਸਰੋਂ ਵਧੀਆ।
ਪਰਨੀਲ ਦੀ ਚੈੱਕ ਕਰਦਾ। ਠੀਕ ਆ ਸਰੋਂ
ਇਹਨੇ ਥੋੜੀ ਜੀ ਕਾਲੀ ਨਹੀਂ ਹੈਗੀ ਜਿਆਦਾ, ਨੇ ਨਰਮ ਬਣਾਤੀ,
ਥੋੜੀ ਸੁੱਕਣੀ ਆ ਵਿੱਚ ਨੂੰ ਨੀ ਲੰਘਦੀ, ਧਰਨੇ ਦਾ ਉਹਦੇ ਮੂਹਰੇ ਆਉਂਦੀ ਆ,
ਇਹ ਹੁੰਦੀ ਉਹ ਇਹੀ ਆ
ਇਹਨੇ ਨਰਮ ਬਣਾਤੀ ਥੋੜੀ ਜੀ। ਹੈ
ਫੁੱਲੀ ਵੀ ਆ।
ਕਾਲੀ, ਇਹ ਰੱਖ ਕੇ ਹੀ ਹੁੰਦੀ ਆਟੋਮੈਟਿਕ ਆ ਕਾਲੀ ਸਾਰਿਆਂ ਦੀ ਪੀਲੀ, ਮੇਰੀ ਵੀ ਪੀਲੀ ਹੁੰਦੀ। ਕਾਲੀ ਨਹੀਂ ਹੁੰਦੀ, ਕਾਲੀ ਗਰੇ 'ਚ ਹੁੰਦੀ ਆ ਜਾਂ ਜਾਂ ਰੱਖ ਕੇ ਹੁੰਦੀ ਆ।
ਹੈਲੋ,
ਇਹਨੇ ਆਪੇ ਰੰਗ ਬਦਲ ਜਾਣਾ। ਇਹਨੂੰ ਕਹਿੰਦੇ ਵੀ ਜੇ ਜੇ ਕਾਲੀ ਹੋ ਗਈ ਤਾਂ ਖਰਾਬ ਆ, ਫਿਰ ਇਹਨੂੰ ਦੇ ਦੇ, ਇਹਨੂੰ ਡਰਾ ਦੋ ਵੀ ਜੇ ਇਹਦਾ ਕਾਲੀ ਹੋ ਗਈ ਇਹਦਾ ਨਾ ਗੜਬੜ ਆ।
ਹਾਂ ਆ ਗਿਆ। ਲਓ ਜੀ ਖੇਤ ਚ ਆ ਗਏ ਜੱਗੇ ਆ ਕੋਤੇ, ਇਹਨੂੰ ਸਪਰੇਅ ਕਰਦੇ ਆ ਜੀ। ਪੱਤਾ ਐ ਪੀਲਾ ਹੋ ਰਿਹਾ ਆ, ਦੇਖੋ ਵਿੱਚ ਸੁੰਡੀ ਆ, ਆ ਦੇ ਫਿਰਦੀ, ਇਹ ਛੋਟੀ ਛੋਟੀ ਜੀ ਸੁੰਡੀ ਆ ਜੀ। ਕਰਦੇ ਆ ਸਪਰੇਅ। ਵੈਸੇ ਸਪਰੇਅ ਤਾਂ ਸ਼ਾਮ ਟਾਈਮ ਹੋਣੀ ਚਾਹੀਦੀ ਹੈ, ਜਿੰਨੀ ਵਧੀਆ ਵੀ ਜੇ ਸ਼ਾਮ ਟਾਈਮ ਹੋਵੇ ਉਹਨਾਂ ਵਧੀਆ ਰਿਜ਼ਲਟ ਆ, ਪਰ ਕਰੀਏ ਕਿਆ, ਹੁਣ ਟਾਈਮ ਲੱਗਿਆ ਆ ਅੱਧੇ ਕੁ ਘੰਟੇ ਤੇ ਇੰਨੀ ਛੇਤੀ ਹੋਣੀ ਨਹੀਂ ਤੀ, ਨਾ ਕਰ ਹੋਣੀ ਸ਼ਾਮ ਨੂੰ। ਹੁਣ ਇਹਦੇ ਕਰਕੇ ਫਿਰ ਇਹੀ ਡਿਸੀਜਨ ਲਿੱਤਾ ਵੀ ਸਵੇਰੇ ਸਾਜਰੀ ਕਰੀਏ, ਜਿਹੜੀ ਹੈਗੀ ਆ ਮਰਜੂ, ਨਹੀਂ ਮਰੀ ਤਾਂ ਦੁਬਾਰਾ ਕਰ ਲਾਂਗੇ, ਹੁਣ ਸ਼ੈੱਡ ਕਰਕੇ ਟਾਈਮ ਹੀ ਨਹੀਂ ਲੱਗਦਾ। ਸਵੇਰੇ ਸਾਜਰੇ ਹੀ ਪੰਜ ਵਜੇ ਤੋਂ ਉੱਠ ਕੇ ਪੰਪ ਲਾਵਾਂਗੇ, ਪੰਪ ਵੱਧ ਲਾ ਦੂੰਗੇ। ਆਹੀ ਆ ਵੀ ਪਾਣੀ ਉਹ ਜਿਹੜਾ ਆਪਾਂ ਨੇ ਇਹਦੀ ਗੋਭ ਤੱਕ ਪਹੁੰਚਾਉਣਾ ਹੁੰਦਾ, ਇਹ ਮੂਢੇ ਗੰਨੇ ਨੂੰ ਜ਼ਿਆਦਾ ਏ, ਬੀਜੜ ਨੂੰ ਨਹੀਂ ਹੈਗੀ। ਵਿੱਚੇ ਕੀੜੀ ਵੀ ਆ ਇਹਦੇ ਵਿੱਚ, ਵਿੱਚੇ ਕੀੜੀ ਆ, ਵਿੱਚੇ ਗੋਭ ਦੀ ਸੁੰਡੀ ਆ ਮਾੜੀ ਮੋਟੀ। ਤੇ ਮੂਢਾ ਗੰਨਾ ਏ ਵਧੀਆ ਖੜਾ। ਚਲੋ ਕਰਦੇ ਇਹਦੇ ਚ ਸਪਰੇਅ ਹਿੰਮਤ ਮਾਰ ਕੇ, ਕੱਲ੍ਹ ਨੂੰ ਸਵੇਰੇ ਟਾਈਮ ਕੱਢ ਕੇ। ਇੰਜਣ ਵਾਲੇ ਅੱਠ ਦਸ ਕੁ ਪੰਪ ਲਾ ਦਿੰਦੇ ਨੇ। ਬਾਕੀ ਇਹਨੂੰ ਸੀਡ ਦੇ ਆ ਹਜੇ ਪੰਜ ਸੱਤ ਦਿਨ ਤੱਕ ਸੀੜਨਾ ਪੈਣਾ ਹੁਣ ਇਹ, ਕਿਉਂਕਿ ਗੰਨਾ ਵੱਧਦਾ ਜਾਂਦਾ, ਫੇਰ ਇਹਨੇ ਸੀਡ ਨਹੀਂ ਹੋਣਾ ਹੈਗਾ। ਜੇ ਫੇਰ ਸੀੜਿਆ ਫਿਰ ਜ਼ਿਆਦਾ ਟੁੱਟੂਗਾ। ਹੁਣ ਇਹਨੂੰ ਮਿੱਟੀ ਚੜਾ ਦਈਏ ਇੱਕ ਵਾਰੀ, ਮਿੱਟੀ ਚੜਾ ਕੇ ਇਹਦਾ ਨਿਬੇੜ ਦਈਏ, ਵਧੀਆ ਬਣਾ ਦਈਏ ਇਹਨੂੰ ਇੱਕ ਦੋ ਦਿਨ ਤੱਕ। ਕੱਲ੍ਹ ਨੂੰ ਹਰਸ਼ਵੀਰ ਕਹਿੰਦਾ ਮੈਂ ਸੀੜਨਾ ਏ, ਉਹਤੇ ਬਾਅਦ ਫਿਰ ਆਪਾਂ ਸੀੜਦੇ ਆ ਪੰਜ ਚਾਰ ਦਿਨ ਤੱਕ। ਜਦੋਂ ਮਾੜਾ ਜਿਹਾ ਬੱਤ ਆ ਗਿਆ, ਕੁਛ ਕੱਲ ਮੀਂਹ ਪੈ ਗਿਆ ਤਾਂ ਕੁਛ ਖੇਤ ਹਲੇ ਗਿੱਲਾ ਏ, ਉਹਦੇ ਕਰਕੇ ਫਿਰ ਇਹ ਪੰਜ ਚਾਰ ਦਿਨ ਤੱਕ ਸੀੜਦੇ ਆ। ਇੱਧਰ ਜਿਹੜਾ ਉਦਣ ਬੀਜਿਆ ਤਾਂ ਉਹ ਵੀ ਜੰਮਣ ਲੱਗ ਗਿਆ। ਹੁਣ ਤਾਂ ਬੂਟਿਆਂ ਵਾਲੀਆਂ ਕਣਕਾਂ ਵੀ ਤਿਆਰ ਹੋ ਗਈਆਂ ਨੇ।
ਵੀ ਵੱਢ ਲਓ ਬਸ, ਮੀਂਹ ਨੇ ਕੰਮ ਲੇਟ ਕਰਤਾ, ਨਹੀਂ ਤਾਂ ਆਪਾਂ ਵੱਢ ਲਾ ਦੇਣਾ ਤਾਂ ਸ਼ੁਰੂ। ਮੱਕੀ ਵਧੀਆ ਖੜੀ ਆ, ਪਰ ਗਿਰ ਗਈ ਬੂਟਿਆਂ ਵਿੱਚ, ਉਹ ਵਿੱਚ ਟੇਢੀ ਹੋ ਗਈ ਜਿਹੜੀ ਬੂਟਿਆਂ 'ਚ। ਕੱਲ ਰੇਟ ਪਤਾ ਕਰਕੇ ਆਇਆ ਤਾਂ ਸਾਢੇ ਤਿੰਨ ਸੌ ਰੁਪਏ ਕੁਆਂਟਲ ਕਹਿੰਦੇ ਆ ਮੱਕੀ ਦਾ ਰੇਟ। ਰੇਟ ਤਾਂ ਵਧੀਆ, ਪਰ ਹਲੇ ਥੋੜੀ ਛੋਟੀ ਆ, ਯਾਨੀ ਕਿ ਹਜੇ ਤਿੰਨ ਸਾਢੇ ਤਿੰਨ ਚਾਰ ਫੁੱਟ ਦੀ ਹੋਊਗੀ। ਮੈਂ ਕਿਹਾ ਵੀ ਪੰਜ ਕੁ ਫੁੱਟ ਦੀ ਤਾਂ ਹੋ ਜੂਵੇ, ਤੇ ਵਜਨ ਤਾਂ ਹੀ ਦਊਂਗੀ, ਨਹੀਂ ਵੀ ਵਜਨ ਨਹੀਂ ਹੈਗਾ ਉਹਨਾਂ, ਆਹੀ ਚੱਕਰ ਆ। ਚਲੋ ਬਾਕੀ ਦੇਖਦੇ ਆ, ਸਵੇਰੇ ਸਾਜਰੀ ਸਪਰੇਅ ਕਰਾਂਗੇ, ਅੱਠ ਦਸ ਪੰਪ ਲਾਵਾਂਗੇ। ਪਿਲਾ ਕਾਫੀ ਹੋ ਰਿਹਾ ਇਹ, ਇਹਦੇ ਇਹੀ ਮੇਨ ਕਾਰਨ ਆ ਵੀ ਆਹ ਇੱਕ ਸਪਰੇਅ ਹੋ ਗਈ, ਇਹਤੇ ਬਾਅਦ ਇਹਨੇ ਤਕਰੀਬਨ ਵੀਹ ਪੱਚੀ ਦਿਨ ਲੰਘ ਜਾਣੇ, ਇੰਨੇ ਵਿੱਚ ਗੰਨਾ ਬਹੁਤ ਉੱਪਰ ਆ ਜਾਂਦਾ। ਤੇ ਸਪਰੇਅ ਦਾ ਟਾਈਮ ਆ ਹੁਣ ਜ਼ਰੂਰੀ ਆ। ਇੱਕ ਤਾਂ ਲਿਆਏ ਆਪਾਂ ਪਦਾਨ ਵਾਲਾ ਸਾਲਟ ਲਿਆਂਦਾ ਇੱਕ, ਇੱਕ ਬਾਈਫੈਂਥਰੀਨ ਵੀ ਲਿਆਂਦੀ ਆ, ਉਹ ਮਿਲਾ ਲੈਣੀ। ਇਹ ਦੋ ਮਿਲਾ ਕੇ ਸਪਰੇਅ ਕਰ ਦੇਣੀ। ਦੋਹਾਂ ਦਾ ਰਿਜ਼ਲਟ ਵਧੀਆ, ਪਿਛਲੀ ਵਾਰੀ ਵੀ ਮੈਂ ਦੋਹੇ ਕੀਤੀਆਂ ਸੀ। ਇੱਕ ਆਪਣੀ ਹੋਰ ਆਉਂਦੀ ਆ ਕਾਰਬੋਸਲਫਾਨ, ਉਹ ਮਿਲੀ ਨਹੀਂ ਹੈਗੀ, ਉਹ ਟੌਪ ਬੋਰਰ ਤੇ ਵੀ ਵਧੀਆ ਰਿਜ਼ਲਟ ਦਿੰਦੀ ਆ। ਜਿਹੜੀ ਆਪਣੀ ਟੌਪ ਬੋਰਰ ਵਾਲੀ ਸੁੰਡੀ ਆ ਨਾ, ਉਹਦੇ ਵਾਸਤੇ ਵੀ ਉਹਦਾ ਰਿਜ਼ਲਟ ਵਧੀਆ। ਉਹ ਹੁਣ ਜੇ ਦੇਖਦਾ ਆਨਲਾਈਨ ਮੰਗਾਉਂਗਾ, ਜੇ ਮਿਲ ਗਈ ਆਨਲਾਈਨ ਮੰਗਾ ਕੇ ਫਿਰ ਸਪਰੇਅ ਕਰਾਂਗੇ। ਉਹ ਦੂਈ ਤਾਂ ਮਿਲੀ ਨਹੀਂ ਹੈਗੀ, ਉਹ ਰੋਪੜ ਤਾਂ ਕਿਤੇ ਵੀ ਨਾ ਚਮਕੌਰ ਸਾਹਿਬ। ਚਲੋ ਚੱਲਦੇ ਆ ਜੀ ਹੁਣ ਘਰ ਨੂੰ, ਦੇਖਦੇ ਆ ਜਾ ਕੇ। ਲਓ ਜੀ, ਇੱਧਰ ਛੋਲਿਆਂ ਵਾਲੇ ਖੇਤ ਕੀ ਨਹੀਂ ਆਏ ਵੇ ਆ ਜਿਹੜੇ ਕਿਸਾਨ ਵੀਰਾਂ ਨੇ ਬੀਜਦੇ ਆ। ਦੇਖੋ ਮੈਂ ਤਾਂ ਜੀ ਪਹਿਲੀ ਵਾਰੀ ਬੀਜੇ ਆ, ਉਹੀ ਤੁਹਾਨੂੰ ਕਹੀ ਜਾਈਏ ਵੀ ਆਪਾਂ ਪਹਿਲਾਂ ਬੀਜੇ ਕਦੇ। ਇਹਦੇ ਬਾਰੇ ਐਂ ਦੱਸ ਦਿਓ ਵੀ ਵੱਢ ਕਦ ਹੋਣੇ ਆ ਇਹ। ਇਹ ਵੱਢਣੇ ਆਪਾਂ ਨੇ, ਹਲੇ ਥੋੜੇ ਜਿਹੇ ਮੈਨੂੰ ਨਰਮ ਲੱਗਦੇ ਆ, ਮੈਂ ਤੋੜ ਕੇ ਦੇਖੇ ਤੇ ਹਲੇ ਆਪਣਾ ਪ੍ਰੋਪਰ ਬਣੇ ਨਹੀਂ ਵਿੱਚ। ਵਿੱਚ ਤਾਂ ਬਿਮਾਰੀ ਸੀ ਨਿਕਲੀ ਪਹਿਲੇ ਚ। ਦੇਖਦੇ ਆ ਇਹ ਇਹ ਜ਼ਰੂਰ ਦੱਸਿਓ ਵੀ ਕਿੰਨੇ ਕੁ ਦਿਨ ਤੱਕ ਹਲੇ ਵੱਢੂਗੇ। ਹਲੇ ਮੈਨੂੰ ਲੱਗਦਾ ਵੀ ਇਹਨੂੰ ਪੰਦਰਾਂ ਵੀਹ ਦਿਨ ਲੰਘ, ਦਸ ਦਿਨ ਲੰਘ ਜੂਗੇ, ਕਿਉਂ ਵਿੱਚ ਹਰੇ ਆ। ਇਹ ਸਾਈਡ ਤਾਂ ਪੱਕ ਗਈ, ਪਰ ਮੈਨੂੰ ਉਮੀਦ ਆ ਵੀ ਦਸ ਕੁ ਦਿਨ ਲੰਘ ਜੂਗੇ, ਉਹ ਤੋਂ ਬਾਅਦ ਫਿਰ ਇਹਨੂੰ ਵੱਢਦੇ ਆ। ਬਾਕੀ ਤੁਸੀਂ ਦੱਸਿਓ ਵੀ ਕਿਆ ਨਿਸ਼ਾਨੀ ਹੁੰਦੀ ਆ, ਤੁਹਾਨੂੰ ਜ਼ਿਆਦਾ ਪਤਾ ਹੋਊਗਾ ਜਿਹੜੇ ਵੀਰ ਲਾਉਂਦੇ ਆ, ਵੀ ਇਹਦੀ ਕਿਆ ਨਿਸ਼ਾਨੀ ਆ, ਵੀ ਕਿੱਕਣਾ ਪਤਾ ਲੱਗੂ ਪੱਕ ਗਿਆ, ਕਿ ਫਲੀਆਂ ਤੇ ਪਤਾ ਲੱਗੂਗਾ ਵੀ ਫਲੀ 'ਚ ਪੱਕ ਗਿਆ, ਕਿਉਂਕਿ ਫਲੀਆਂ ਸਾਰੀਆਂ ਤੇ ਇੱਕਸਾਰ ਪੱਕਣੀਆਂ ਨਹੀਂ। ਹੁਣ ਕਈ ਫਲੀਆਂ ਹਜੇ ਹਰੀਆਂ ਵਿੱਚ, ਕਈ ਮੈਂ ਦੇਖਿਆ ਪੱਕ ਗਈਆਂ। ਇਹਦੇ ਕਰਕੇ ਇਹ ਜ਼ਰੂਰ ਦੱਸਿਓ ਜਿਹੜੇ ਵੀਰ ਲਾਉਂਦੇ ਆ ਵੀ ਇਹ ਕਦ ਕੁ ਵੱਢ ਹੋਣਾ ਆ, ਕਿਆ ਇਹਨਾਂ ਦਾ ਕਰਨਾ, ਕਿਉਂਕਿ ਇਹ ਪਹਿਲੀ ਵਾਰੀ ਲਾਇਆ, ਇਹਦੇ ਕਰਕੇ ਇੰਨਾ ਨਹੀਂ ਪਤਾ। ਜ਼ਰੂਰ ਦੱਸਿਓ ਵੀ ਇਹਨੂੰ ਕਦ ਕੁ ਵੱਢੀਏ ਅਸੀਂ, ਕਦ ਕੁ ਇਹਨੂੰ ਲਾਈਏ। ਚਲੋ ਚੱਲਦੇ ਆ ਜੀ ਹੁਣ ਘਰ ਨੂੰ। ਜ਼ਰੂਰ ਦੱਸਿਓ ਵੀਰ, ਜਿਹੜੇ ਮੇਰੇ ਵੀਰਾਂ ਨੂੰ ਪਤਾ ਵੀ ਛੋਲੇ ਲਾਉਂਦੇ ਆ, ਵੀ ਕਾਕਣਾ ਇਹ ਆਪਾਂ ਗਾਉਣੇ ਆ ਵੀ ਗਾ ਦਈਏ ਕਿ ਕਿੱਕਣਾ ਤੋੜ ਹੋਣਗੇ। ਹੁਣ ਇਹਦੇ ਬਾਰੇ ਨਹੀਂ ਨੌਲੇਜ ਹੈਗੀ ਜਿਹੜੀ ਚੀਜ਼ ਬਾਰੇ, ਜ਼ਰੂਰ ਦੱਸਿਓ।